ਗੋਇਲ ਸਾਹਿਬ, ਹਰ ਔਰਤ ਦੀ ਇਹ ਇੱਛਾ ਹੁੰਦੀ ਹੈ ਵੀ ਮੈਂ ਖੂਬਸੂਰਤ ਦਿਸਾਂ ਤੇ ਕੁਦਰਤੀ ਤਰੀਕੇ ਦੇ ਨਾਲ ਅਸੀਂ ਖੂਬਸੂਰਤ ਦਿਸੀਏ। ਕੁਦਰਤੀ ਤਰੀਕੇ ਨਾਲ ਔਰਤ ਜੇਕਰ ਖੂਬਸੂਰਤ ਦਿਸਣਾ ਚਾਹੁੰਦੀ ਹੈ ਤਾਂ ਉਹਦੇ ਲਈ ਕੋਈ ਦੋ ਚਾਰ ਨੁਸਖੇ ਸਾਂਝੇ ਕਰੋ।
ਪਿੰਪਲ ਪੁੰਪਲ ਨਿਕਲਦੇ ਆ, ਉਹ ਤਾਂ ਇੱਕ ਪ੍ਰੋਬਲਮ ਹੈਗੀ ਆ, ਔਰ ਜਿਨ੍ਹਾਂ ਨੂੰ ਛਾਈਆਂ ਪੈਂਦੀਆਂ ਨੇ ਉਹ ਇੱਕ ਹੋਰ ਵੱਡੀ ਪ੍ਰੋਬਲਮ ਹੈ। ਔਰ ਦੋਨਾਂ ਦਾ ਹੱਲ ਤੁਹਾਡੇ ਕੋਲੇ ਆ, ਤੁਹਾਡੀ ਰਸੋਈ 'ਚ ਆ, ਤੁਹਾਡੇ ਹੱਥ 'ਚ ਆ, ਔਰ ਤੁਹਾਡੇ ਕੋਲ ਸਮਾਂ ਵੀ ਆ ਉਹਦੇ ਵਾਸਤੇ। ਪਹਿਲਾਂ ਲੈਣਾ ਗੁਲਾਬ ਜਲ ਇੱਕ ਚਮਚਾ, ਉਹਦੇ ਵਿੱਚ ਪਾਉਣਾ ਆਪਣਾ ਨਿੰਬੂ ਦਾ ਰਸ ਇੱਕ ਚਮਚਾ, ਉਹਦੇ ਵਿੱਚ ਪਾਉਣਾ ਤੁਸੀਂ ਗਲੈਸਰੀਨ ਦਾ। ਇਹ ਤਿੰਨੇ ਚੀਜ਼ਾਂ ਨਾਰਮਲੀ ਅਵੇਲੇਬਲ ਨੇ, ਕਿਤੇ ਭੱਜਣ ਦੀ ਲੋੜ ਨਹੀਂ। ਤਿੰਨਾਂ ਨੂੰ ਮਿਕਸ ਮੈਚ ਕਰਕੇ ਰੱਖ ਦਿਓ, ਰੱਖ ਕੇ ਉਹ ਪਈਆਂ ਰਹਿਣ ਦਿਓ ਜਦ ਤੱਕ ਆਪਣੇ ਆਪ ਮਿਕਸ ਹੋ ਰਹੀਆਂ ਨੇ। ਔਰ ਪਹਿਲਾਂ ਉਸ ਤੋਂ ਕੀ ਕਰਨਾ, ਦੁੱਧ ਲੈਣਾ ਕੱਚਾ, ਤੇ ਉਹ ਦੁੱਧ ਦਾ ਕੀ ਹੈ, ਰੂੰ ਗਿੱਲੀ ਕਰਨੀ ਹੈ, ਚਿਹਰੇ ਤੇ ਲਾ ਲਾ ਕੇ ਡਿੱਪ ਕਰਕੇ ਪੂਰੇ ਫੇਸ ਤੇ ਛੱਡ ਦਿਓ। ਦੁੱਧ ਦੇ ਵਿੱਚ ਇੰਨੀ ਸ਼ਕਤੀ ਹੈ ਜੀ, ਸਾਡੇ ਪੋਰ ਖੋਲ ਦਿੰਦਾ ਉਹ।
ਸਾਹਿਬ, ਹਰ ਔਰਤ ਦੀ ਇਹ ਇੱਛਾ ਹੁੰਦੀ ਹੈ ਵੀ ਮੈਂ ਖੂਬਸੂਰਤ ਦਿਸਾਂ, ਪੂਰੀ ਵਾਹ ਲਾਉਂਦੀਆਂ ਵੀ ਭਾਈ ਸਾਡੇ ਚਿਹਰੇ ਤੇ ਜਿਹੜਾ ਉਹ ਪੂਰਾ ਨੂਰ ਹੋਵੇ ਤੇ ਕੁਦਰਤੀ ਤਰੀਕੇ ਦੇ ਨਾਲ ਅਸੀਂ ਖੂਬਸੂਰਤ ਦਿਸੀਏ। ਕੁਦਰਤੀ ਤਰੀਕੇ ਨਾਲ ਔਰਤ ਜੇਕਰ ਖੂਬਸੂਰਤ ਦਿਸਣਾ ਚਾਹੁੰਦੀ ਹੈ ਤਾਂ ਉਹਦੇ ਲਈ ਕੋਈ ਦੋ ਚਾਰ ਨੁਸਖੇ ਸਾਂਝੇ ਕਰੋ।
ਦੇਖੋ, ਪਤਾ ਕੀ ਆ, ਸਾਡੀਆਂ ਮਾਤਾ ਭੈਣਾਂ ਜਿੰਨੀਆਂ ਵੀ ਨੇ, ਮੈਂ ਕਹਿੰਦਾ ਹੁੰਦਾ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਗੁਰੂ ਜੀ ਵੀ ਕਹਿ ਗਏ ਨੇ ਵੀ ਜਿਸ ਔਰਤ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਇੱਕ ਬੱਚੇ ਨੂੰ ਪੈਦਾ ਕਰ ਸਕਦੀ ਹੈ, ਉਹ ਮਤਲਬ ਸਮਾਜ ਨੂੰ ਸਿਰਜ ਸਕਦੀ ਹੈ, ਉਹ ਕਦੇ ਬਦਸੂਰਤ ਹੋ ਹੀ ਨਹੀਂ ਸਕਦੀ।
ਜੀ।
ਬਸ ਉਹਨੂੰ ਇੱਕ ਭੁਲੇਖਾ ਰਹਿੰਦਾ ਵੀ ਦਰਾਣੀ ਜ਼ਿਆਦਾ ਸਜਦੀ ਹੈ, ਮੈਂ ਰਹਿ ਗਈ, ਜਾਂ ਮੇਰੀ ਸਹੇਲੀ ਹੈ, ਮੇਰਾ ਫਲਾਣ, ਉਹਨੂੰ ਬਸ ਐਂ ਜਿਹੇ ਰਹਿੰਦਾ, ਹੋਰ ਕੁਛ ਨਹੀਂ। ਉਹਦੇ ਵਾਸਤੇ ਨਾ ਮੈਂ ਬੜੀਆਂ ਵਧੀਆ ਚੀਜ਼ਾਂ ਦੱਸੀਆਂ ਪਿੱਛੇ ਜੇ, ਮੈਨੂੰ ਬੜੀਆਂ ਸਾਡੀਆਂ ਭੈਣਾਂ ਬੀਬੀਆਂ ਨੇ ਮੈਨੂੰ ਉਹਦੇ ਲਈ ਵਧਾਈ ਵੀ ਦਿੱਤੀ, ਕਹਿੰਦੀ ਵੀਰੇ ਬੜਾ ਵਧੀਆ, ਸਾਡੀ ਛੋਟੀ ਜਿਹੀ ਕੁੜੀ ਸੀ 10-12 ਸਾਲ ਦੀ, ਵੀ ਉਹਦੇ ਛਾਈਆਂ ਪੈਣ ਲੱਗ ਗਈਆਂ ਛੋਟੀ ਉਮਰ 'ਚ। ਕਈਆਂ ਦੇ ਛਿੰਭ ਪੈ ਜਾਂਦੇ ਨੇ ਚਿੱਟੇ ਚਿੱਟੇ ਜਿਹੇ ਦਾਗ, ਸਕਿਨ ਤੋਂ ਅਲੱਗ ਗੋਲੇ ਜਿਹੇ ਬਣ ਜਾਂਦੇ, ਤੇ ਕਈਆਂ ਦੇ ਪਿੰਪਲ ਨਿਕਲਦੇ ਆ। ਹੁਣ ਜਿਨ੍ਹਾਂ ਨੂੰ ਤਾਂ ਸਭ ਤੋਂ ਪਹਿਲਾਂ ਤਾਂ ਮੇਰੀ ਇੱਕ ਗੱਲ ਸੁਣ ਲਓ ਵੀ ਜਿਨ੍ਹਾਂ ਨੂੰ ਤਾਂ ਪਿੰਪਲ ਪੁੰਪਲ ਨਿਕਲਦੇ ਆ ਉਹ ਤਾਂ ਇੱਕ ਪ੍ਰੋਬਲਮ ਹੈਗੀ ਆ, ਔਰ ਜਿਨ੍ਹਾਂ ਨੂੰ ਛਾਈਆਂ ਪੈਂਦੀਆਂ ਨੇ ਉਹ ਇੱਕ ਹੋਰ ਵੱਡੀ ਪ੍ਰੋਬਲਮ ਹੈ। ਔਰ ਦੋਨਾਂ ਦਾ ਹੱਲ ਤੁਹਾਡੇ ਕੋਲੇ ਆ, ਤੁਹਾਡੀ ਰਸੋਈ 'ਚ ਆ, ਤੁਹਾਡੇ ਹੱਥ 'ਚ ਹੈ, ਔਰ ਤੁਹਾਡੇ ਕੋਲ ਸਮਾਂ ਵੀ ਆ ਉਹਦੇ ਵਾਸਤੇ। ਹੋਰ ਚਾਹੇ ਤੁਹਾਡੇ ਕੋਲੇ ਕੋਈ ਸਮਾਂ ਨਾ ਹੋਵੇ, ਇਹਦੇ ਵਾਸਤੇ ਹੈਗਾ। ਔਰ ਇਹਦੇ ਲਈ ਤੁਸੀਂ AM PM ਮਤਲਬ ਸਵੇਰੇ ਤੇ ਸ਼ਾਮ ਦੋ ਵਾਰੀ ਟਾਈਮ ਕੱਢਣਾ। ਸੋਢੀ ਸਾਹਿਬ, ਕਰਨਾ ਕੀ ਆ, ਪਹਿਲਾਂ ਲੈਣਾ ਗੁਲਾਬ ਜਲ ਇੱਕ ਚਮਚਾ, ਉਹਦੇ ਵਿੱਚ ਪਾਉਣਾ ਆਪਣਾ ਨਿੰਬੂ ਦਾ ਰਸ ਇੱਕ ਚਮਚਾ, ਉਹਦੇ ਵਿੱਚ ਪਾਉਣਾ ਤੁਸੀਂ ਗਲੈਸਰੀਨ ਦਾ। ਇਹ ਤਿੰਨੇ ਚੀਜ਼ਾਂ ਨਾਰਮਲੀ ਅਵੇਲੇਬਲ ਨੇ, ਕਿਤੇ ਭੱਜਣ ਦੀ ਲੋੜ ਨਹੀਂ। ਤਿੰਨਾਂ ਨੂੰ ਮਿਕਸ ਮੈਚ ਕਰਕੇ ਰੱਖ ਦਿਓ, ਰੱਖ ਕੇ ਉਹ ਪਈਆਂ ਰਹਿਣ ਦਿਓ ਜਦ ਤੱਕ ਆਪਣੇ ਆਪ ਮਿਕਸ ਹੋ ਰਹੀਆਂ ਨੇ। ਔਰ ਪਹਿਲਾਂ ਉਸ ਤੋਂ ਕੀ ਕਰਨਾ, ਦੁੱਧ ਲੈਣਾ ਕੱਚਾ ਆਪਣੀ ਰਸੋਈ ਦੇ ਵਿੱਚੋਂ। ਹੁਣ ਜਿਹੜੇ ਲੋਕੀ ਕਹਿੰਦੇ ਜੀ ਦੁੱਧ ਫਲਾਣਾ, ਉਹਨੂੰ ਮੈਂ ਕਹਿੰਦਾ ਪਰ ਭਾਈ ਤੁਸੀਂ ਸਾਡਾ ਵੈਦਵਾਨ ਦਾ ਕਲੀਨਜਿੰਗ ਮਿਲਕ ਲੈ ਲਓ, ਦੁੱਧ ਤੁਹਾਨੂੰ 60 ਰੁਪਏ ਕਿਲੋ ਮਿਲ ਜਾਣਾ, ਸਾਡਾ ਫਿਰ 600 ਦਾ 100 ਗ੍ਰਾਮ ਹੈ, ਲੈਣਾ ਲੈ ਲਓ, ਪਰ ਸਾਡੇ ਵਾਲੇ ਨਾਲੋਂ ਦੁੱਧ ਜ਼ਿਆਦਾ ਫਾਇਦਾ ਕਰਦਾ, ਮੈਂ ਕਲੀਅਰ ਹਾਂ ਜੀ। ਤੇ ਉਹ ਦੁੱਧ ਦਾ ਕੀ ਹੈ, ਰੂੰ ਗਿੱਲੀ ਕਰਨੀ ਹੈ, ਚਿਹਰੇ ਤੇ ਲਾ ਲਾ ਕੇ ਡਿੱਪ ਕਰਕੇ ਪੂਰੇ ਫੇਸ ਤੇ ਛੱਡ ਦਿਓ। ਦੁੱਧ ਦੇ ਵਿੱਚ ਇੰਨੀ ਸ਼ਕਤੀ ਹੈ ਜੀ, ਸਾਡੇ ਪੋਰ ਖੋਲ ਦਿੰਦਾ ਉਹ। ਜਿਵੇਂ ਆਪਾਂ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਹੁੰਦਾ ਵੀ ਸਾਡੇ ਬਜ਼ੁਰਗਾਂ ਦੇ ਅੱਗੇ ਪੈਰੀਂ ਹੱਥ ਲਾਉਂਦੇ ਸੀ ਆਪਾਂ, ਉਹ ਕਹਿੰਦੇ ਸੀ ਦੂਧੋਂ ਨਹਾਓ ਪੂਤੋਂ ਫਲੋ।
ਜੀ।
ਇਹੀ ਆਸ਼ੀਰਵਾਦ ਹੁੰਦਾ ਸੀ, ਕੋਈ ਐਂ ਥੋੜ੍ਹੀ ਕਹਿੰਦੇ ਦਾਰੂ ਪੀਓ ਦਰਵਾਜ਼ਿਆਂ 'ਚ ਵੱਜੋ, ਇਹੀ ਤਾਂ ਹੁੰਦਾ ਸੀ।
ਬਿਲਕੁਲ ਠੀਕ ਹੈ।
ਤੇ ਮਤਲਬ ਕਹਿਣ ਦਾ ਕਿ ਉਹ ਜਿਹੜਾ ਸੀਗਾ ਦੁੱਧ ਦਾ ਨੁਸਖਾ ਉਹ ਅਜਮਾਇਆ ਗਿਆ ਤੇ ਸਾਡੀਆਂ ਮਾਤਾ ਭੈਣਾਂ ਨੇ, ਖੈਰ ਚੰਡੀਗੜ੍ਹ 'ਚ ਬੱਚੇ ਬਹੁਤ ਸਿਆਣੇ ਨੇ ਇੱਥੇ, ਉਹਨਾਂ ਨੇ ਮੇਰੀ ਗੱਲ ਮੰਨੀ, ਫਿਰ ਆਪਣੇ ਪੰਜਾਬ ਦੇ ਜਿੰਨੇ ਵੀ ਸੀਗੇ ਬਹੁਤ ਸਾਰੇ ਲੋਕਾਂ ਨੇ ਮੰਨੀ। ਹੁਣ ਤੇ ਖੈਰ ਪਾਰਲਰ ਵਾਲੇ ਵੀ ਕਰਨ ਲੱਗ ਗਏ, ਜਾਣ ਸਾਰ ਕੱਚੇ ਦੁੱਧ ਨਾਲ ਮੂੰਹ ਧੋਂਦੇ ਨੇ ਬੰਦੇ ਦਾ ਤੇ ਗਲੈਸਰੀਨ ਲਾ ਕੇ ਚਮਕਾ ਦਿੰਦੇ ਆ, ਉਹਨਾਂ ਨੂੰ ਪਤਾ ਵੀ ਗੋਇਲ ਸਾਹਿਬ ਦਾ ਨੁਸਖਾ ਇੰਸਟੈਂਟ ਕੰਮ ਕਰਦਾ ਜੀ।
ਠੀਕ ਹੈ ਜੀ।
ਜਦ ਹੀ, ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਮਹੀਨੇ ਬਾਅਦ ਪਤਾ ਲੱਗੂ, ਉਸੇ ਟਾਈਮ ਤੁਸੀਂ ਆਪਦਾ ਦੁਬਾਰਾ ਸ਼ੀਸ਼ੇ ਜਾ ਕੇ ਮੂੰਹ ਦੇਖੋਗੇ, ਪਤਾ ਲੱਗੂਗਾ ਕਿ ਵਾਕਈ ਫਰਕ ਪੈ ਗਿਆ। ਇਹਨੂੰ ਕੀ ਕਰਨਾ, ਇਹ ਛਾਈਆਂ ਵਾਲਿਆਂ ਵਾਸਤੇ ਆ।
ਠੀਕ ਹੈ।
ਇਹਨੂੰ ਲਾਓ ਤੁਸੀਂ, ਉਸ ਤੋਂ ਬਾਅਦ ਦੁੱਧ ਨਾਲ ਧੋ ਕੇ ਚੰਗੀ ਤਰ੍ਹਾਂ ਫਿਰ ਇੱਕ ਵਾਰੀ ਦੁੱਧ ਲਗਾ ਕੇ ਇਹਨੂੰ ਕਾਟਨ ਨਾਲ, ਚਿੱਟੇ ਰੰਗ ਦੀ ਰੂਈ ਨਾਲ ਜਾਂ ਕੱਪੜੇ ਨਾਲ ਸਾਫ਼ ਕਰੋਗੇ, ਮੈਲ ਆਊਗੀ। ਜਿੰਨੀ ਦੇਰ ਉਹ ਮੈਲ ਆਉਣੋਂ ਨਹੀਂ ਹਟਦੀ, ਉਨੀ ਦੇਰ ਦੁੱਧ ਦਾ ਅਪਲਾਈ ਕਰੋ। 2 ਜਾਂ 3 ਵਾਰੀ ਚ ਦੁੱਧ ਦਾ ਕਾਲਾ ਮੈਲ ਉਤਰਨਾ ਬੰਦ ਹੋ ਜਾਂਦਾ ਬਿਲਕੁਲ। ਐ ਸਮਝ ਲਓ ਫਿਰ ਸਾਡੀ ਸਕਿਨ ਜਿਹੜੀ ਆ ਉਹ ਧੋਬੀ ਵਾਂਗੂ ਕੱਪੜਾ ਧੋਤਾ ਗਿਆ ਇੱਕ ਤਰ੍ਹਾਂ, ਸਕਿਨ ਸਾਫ਼ ਹੋ ਗਈ।
ਠੀਕ ਹੈ ਜੀ।
ਫਿਰ ਤੁਸੀਂ ਉਹ 'ਤੇ ਗਲੈਸਰੀਨ, ਗੁਲਾਬ ਜਲ ਤੇ ਨਿੰਬੂ ਦਾ ਜਿਹੜਾ ਮਿਸ਼ਰਣ ਬਣਾਇਆ ਉਹਨੂੰ ਡਿਪ ਕਰ ਦਿਓ।
ਜੀ।
ਡਿਪ ਕਰਕੇ ਸੁੱਕਣ ਦਿਓ ਉਹਨੂੰ। ਜਦੋਂ ਸੁੱਕ ਜੇ ਫਿਰ ਠੰਡੇ ਪਾਣੀ ਨਾਲ ਧੋ ਦਿਓ, ਸਾਬਣ ਸੁਬਣ ਇਸਤੇਮਾਲ ਨਹੀਂ ਕਰਨਾ ਤੁਸੀਂ।
ਠੀਕ ਹੈ।
ਫਿਰ 15-20 ਮਿੰਟ ਅੱਖਾਂ ਬੰਦ ਕਰਕੇ ਅੱਖਾਂ ਖੋਲੋ ਨਾ, ਦੇਖੋ ਛਾਈਆਂ ਕਿੱਥੇ ਗਈਆਂ। ਇਹ ਇੱਕ ਜਾਦੂ ਇਹ ਆਪ ਕਰਦੇ ਆ ਲੋਕੀ, ਮੈਨੂੰ ਦੱਸਦੇ ਆ।
ਜੀ।
ਹਾਂ, ਕਈ ਮੇਰੀਆਂ ਭੈਣਾਂ ਇਹ ਕਹਿੰਦੀਆਂ ਨੇ, ਕਹਿੰਦੀਆਂ ਵੀਰੇ ਥੋੜ੍ਹਾ ਜਿਹਾ ਨਾ ਜਲਣ ਲੱਗ ਗਿਆ ਵੀ ਉਹ ਲਾਉਣ ਨਾਲ ਮੇਰੇ ਜੈਲਸ ਹੋਈ ਆ। ਇਹ ਕਈ ਮਤਲਬ ਇਹ ਕਹਿ ਲਓ ਕਿ 1000 ਚੋਂ 5-4 ਨੂੰ ਹੁੰਦੀ ਆ। ਇਹ ਉਹਨਾਂ ਨੂੰ ਹੁੰਦੀ ਆ ਜਿਨ੍ਹਾਂ ਦੇ ਪਿੱਤੇ 'ਚ ਗਰਮੀ ਰਹਿੰਦੀ ਆ।
ਠੀਕ ਹੈ ਜੀ।
ਉਹਨਾਂ ਨੂੰ ਮੈਂ ਕਹਿਣਾ ਹੁੰਦਾ ਨਿੰਬੂ ਘੱਟ ਪਾ ਲਓ, ਨਿੰਬੂ ਤੁਸੀਂ ਅੱਧਾ ਚਮਚਾ ਪਾ ਲਓ, ਬਾਕੀ ਡੇਢ ਡੇਢ ਚਮਚਾ ਪਾ ਲਓ, ਮਤਲਬ ਨਿੰਬੂ ਦੀ ਮਾਤਰਾ ਘੱਟ ਜੇ ਔਰ ਕੰਮ ਆਪਣਾ ਓਨਾ ਹੀ ਹੋ ਜੇ। ਫਿਰ ਉਹ ਕਹਿੰਦੇ ਨੇ ਹੁਣ ਠੀਕ ਆ ਵੀਰੇ, ਹੁਣ ਠੀਕ ਹੋ ਗਿਆ।
ਜੀ।